ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਚਲੋ ਆਓ ਜੀ।
Improvement trust colony scheme number ਇੱਕ ਨੇ ਇੱਕ ਹਜ਼ਾਰ ਪੌਦੇ ਲਗਾਉਣ ਦਾ ਲਿਆ ਫੈਸਲਾ। ਸਵਾਮੀ ਕੁਲਦੀਪ ਮਹਾਜਨ ਯੋਗਾ ਗੁਰੂ। ਯੋਗਾ ਕਮੇਟੀ ਦੀ ਮੀਟਿੰਗ ਸਵਾਮੀ ਕੁਲਦੀਪ ਮਹਾਜਨ ਯੋਗਾ ਗੁਰੂ ਜੀ ਦੀ ਪ੍ਰਧਾਨਗੀ ਹੇਠ ਹੋਈ। ਇਸ ਮੁਹਿੰਮ ਦੀ ਸ਼ੁਰੂਆਤ ਸਵਾਮੀ ਕੁਲਦੀਪ ਮਹਾਜਨ ਯੋਗਾ ਗੁਰੂ ਤੇ ਸਰਦਾਰ ਅਮਰਜੀਤ ਸਿੰਘ ਚਾਹਲ, ਡਾਇਰੈਕਟਰ, ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਜੀ ਦੁਆਰਾ ਨਵੇਂ ਪੌਦੇ ਲਗਾ ਕੇ ਕੀਤੀ ਗਈ। ਸਰਦਾਰ ਅਮਰਜੀਤ ਸਿੰਘ ਚਾਹਲ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਯੋਗਾ ਕਮੇਟੀ ਦਾ ਟੀਚਾ ਹੈ ਕਿ ਉਹ ਪੰਦਰਾਂ ਜੁਲਾਈ ਤੱਕ ਇੱਕ ਹਜ਼ਾਰ ਨਵੇਂ ਪੌਦੇ ਲਗਾਉਣਗੇ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਅਤੇ ਸਵੱਛ ਬਣਾਉਣ ਲਈ ਪਹਿਲ ਕਦਮੀ ਕਰਨਗੇ। ਇਸ ਮੀਟਿੰਗ ਵਿੱਚ ਸਰਦਾਰ ਅਮਰਜੀਤ ਸਿੰਘ ਚਾਹਲ, ਦਲਵਿੰਦਰ ਸਿੰਘ ਬਾਜਵਾ, ਡਾਕਟਰ ਲੋਕੇਸ਼, ਅਸ਼ੋਕ ਕੁਮਾਰ, ਸੁਸ਼ੀਲ ਕੁਮਾਰ, ਧਿਆਨ ਸਿੰਘ ਬੋਪਾਰਾਏ, ਲਖਬੀਰ ਸਿੰਘ ਹੁੰਦਲ, ਮੰਗਲਦਾਸ, ਬਲਦੇਵ ਸਿੰਘ, ਸੁਰਿੰਦਰ ਨਹਿਰੂ, ਸੁਭਾਸ਼ ਚੌਧਰੀ, ਵਿਜੇ ਮਹਾਜਨ, ਰਿੰਕੂ ਅੰਬੇਦਕਰ ਨਗਰ, ਲਾਡੀ ਅੰਬੇਦਕਰ ਨਗਰ, ਓਮ ਸ਼ਰਮਾ, ਗੁਰਮੁਖ ਸਿੰਘ, ਕਮਲ ਸ਼ਰਮਾ, ਵੰਸ਼ ਸੁਖਦੀਪ, ਅਜੈਬ ਸਿੰਘ ਚਾਹਲ ਅਤੇ ਗੁਰਪ੍ਰੀਤ ਸਿੰਘ ਸ਼ਾਮਿਲ ਹੋਏ। ਇਸ ਵਿੱਚ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਗਿਆ ਕਿ ਇਸ ਸਾਲ ਯੋਗਾ ਕਮੇਟੀ ਦੇ ਵੱਲੋਂ ਇੱਕ ਹਜ਼ਾਰ ਨਵੇਂ ਪੌਦੇ ਵਾਤਾਵਰਣ ਨੂੰ ਸੁਵਿਧਾ ਲਈ ਲਗਾਏ ਜਾਣਗੇ। ਹੋਰ ਕੀ ਕੁਝ ਕਿਹਾ ਡਾਇਰੈਕਟਰ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਸਰਦਾਰ ਅਮਰਜੀਤ ਸਿੰਘ ਚਾਹਲ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ, ਹਰ ਮਨੁੱਖ ਲਾਵੇ ਇੱਕ ਰੁੱਖ। ਚਲੋ ਆਓ ਜੀ।
ਪੀੜ੍ਹੀਆਂ ਨਾ ਦੇਣ ਉਲਾਂਭੇ, ਸਾਡੇ ਲਈ ਤੁਸੀਂ ਪਾਪੀਓ ਕਿਉਂ ਰੁੱਖ ਨਾ ਸਾਂਭੇ? ਹੁਣ ਆਪਾਂ ਵੇਲਾ ਸਾਂਭੀਏ, ਨਾ ਮੁੜ ਪਛਤਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਓ ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ। ਰੁੱਖਾਂ ਨਾਲ ਹੀ ਜ਼ਿੰਦਗੀ ਸਭ ਨੂੰ ਸਮਝਾਉਂਦੇ, ਕਰਦੇ ਸੇਵਾ ਬੂਟਿਆਂ ਦਾ ਲੰਗਰ ਲਾਉਂਦੇ। ਰੁੱਖਾਂ ਨਾਲ ਹੀ ਜ਼ਿੰਦਗੀ ਸਭ ਨੂੰ ਸਮਝਾਉਂਦੇ, ਕਰਦੇ ਸੇਵਾ ਬੂਟਿਆਂ ਦਾ ਲੰਗਰ ਲਾਉਂਦੇ। ਆਪਣਾ ਪੰਜਾਬ ਫਾਊਂਡੇਸ਼ਨ ਵਾਂਗੂ ਲਹਿਰ ਚਲਾਈਏ। ਆ ਜਾਓ ਸਾਰੇ ਰਲ ਮਿਲ ਇੱਕ ਇੱਕ ਬੂਟਾ ਲਾਈਏ।
ਅੱਜ ਅਸੀਂ ਵਰਲਡ ਇਨਵਾਇਰਨਮੈਂਟ ਡੇ ਤੇ ਯੋਗਾ committee improvement trust colony, Batala road, Gurdaspur, Kuldeep Raj yoga teacher ਦੀ ਅਗਵਾਈ ਹੇਠ ਪਲਾਂਟੇਸ਼ਨ ਸ਼ੁਰੂ ਕੀਤੀ ਆ। ਅਸੀਂ ਅੱਜ ਇਹ ਫੈਸਲਾ ਕੀਤਾ ਵਾ ਕਿ ਇਸ ਸੈਸ਼ਨ ਦੇ ਵਿੱਚ ਵਿਦਇਨ ਟੂ ਮੰਥ ਅਸੀਂ ਇੱਕ ਹਜ਼ਾਰ ਪੌਦਾ ਜਿਹੜਾ ਹੈਗਾ, ਉਹ ਅਸੀਂ ਪਲਾਂਟ ਕਰਾਂਗੇ, ਜਿਹੜਾ ਕਿ ਵਾਤਾਵਰਨ ਨੂੰ ਸ਼ੁੱਧਤਾ ਵਾਸਤੇ। ਬਹੁਤ ਬਹੁਤ ਧੰਨਵਾਦ।